ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਤਾਜ਼ੀਆਂ ਮੱਝ ਹੋਵੇ ਜਾਂ ਗਾਂ ਹੋਵੇ, ਉਹਦਾ ਆਪਾਂ ਕਿਵੇਂ ਦੁੱਧ ਵਧਾ ਸਕਦੇ ਹਾਂ ਤੇ ਕਿਵੇਂ ਆਪਾਂ ਉਹਦਾ ਜਿਹੜਾ ਅੰਦਰੋਂ ਮੈਲਾ ਚਲਾਉਣ ਦਾ, ਕੜ ਚਲਾਉਣ ਦਾ, ਉਹ ਆਪਾਂ ਕਿਵੇਂ ਕਰ ਸਕਦੇ ਹਾਂ। ਉਹ ਆਪਾਂ ਭਾਵੇਂ ਤਾਜ਼ੇ ਸੂਏ ਨੂੰ ਵੀ ਕਾੜਾ ਤਿਆਰ ਕਰਕੇ ਦੇ ਸਕਦੇ ਹਾਂ। ਉਹਦੇ ਨਾਲ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਆਪਾਂ ਨੂੰ YouTube Gurlabh Singh Bathinda ਨੂੰ ਬਹੁਤ ਪਿਆਰ ਦਿੱਤਾ ਤੁਸੀਂ ਭਾਈ, ਉਹਦੇ ਹੰਗਾਰੇ ਦੇ ਉੱਤੇ ਮੈਂ ਵੀਡੀਓ ਲੈ ਕੇ ਆਉਣਾ ਹੈਗਾ, ਨਵੇਂ ਨਵੀਆਂ ਖੋਜਾਂ ਕਰਕੇ, ਨਵੇਂ ਨਵੇਂ ਟੈਕਨੀਕ ਦੇ ਨਾਲ, ਨਵੇਂ ਨਵੀਆਂ ਚੀਜ਼ਾਂ ਬਦਲ ਕੇ ਵੀ ਇਸ ਰੁੱਤ ਦੇ ਵਿੱਚ ਭਾਈ ਹੁਣ ਇਸ ਚੀਜ਼ ਦੀ ਲੋੜ ਆ। ਜਿਵੇਂ ਕਿ ਹੁਣ ਹੁੰਮਸ ਵਾਲੀ ਆਹ ਭਾਦੋਂ ਦਾ ਮਹੀਨਾ ਚੱਲ ਰਿਹਾ ਹੈਗਾ, ਇਹਦੇ ਉੱਤੇ ਆਪਾਂ ਕਿਵੇਂ ਮਤਲਬ ਦੁੱਧ ਵਧਾਉਣਾ। ਇਹ ਚੈਨਲਾਂ ਨੂੰ ਤਾਂ ਤੁਸੀਂ ਭਾਈ ਭਰਪੂਰ ਹੰਗਾਰਾ ਦਿੱਤਾ ਹੈ। ਇੱਕ ਛੋਟੀ ਜੀ ਮੇਰੀ ਵੀ ਬੇਨਤੀ ਮੰਨੋ, ਮੇਰੇ ਬੇਟੇ ਨੇ ਇੱਕ ਚੈਨਲ ਚਲਾਇਆ ਹੈਗਾ ਜਿਹਦਾ ਕਰਤਾਰ ਸਿੰਘ ਸੁਖਦੀਪ ਕੌਰ, ਉਹ ਹੁਣੇ ਹੁਣੇ ਘੁੰਮ ਕੇ ਆਏ ਹੈਗੇ ਆ ਪਿਛਲੇ ਹਫਤੇ, ਤਾਂਹੀਓ ਤੁਹਾਡੇ ਸਵਾਲ ਜਵਾਬ ਕਮੈਂਟਾਂ ਦੇ ਜਵਾਬ ਨਹੀਂ ਦਿੱਤੇ। ਬਜ਼ੁਰਗ ਬੰਦਾ, ਮੈਨੂੰ ਤਾਂ ਭਾਈ ਇਹ ਵੀਡੀਓ ਵੂਡੀਓ ਨਹੀਂ ਚਲਾਉਣੀਆਂ ਆਉਂਦੀਆਂ, ਨਾ ਬਣਾਉਣੀਆਂ ਆਉਂਦੀਆਂ। ਇਹ ਮੇਰੇ ਜਵਾਕ ਹੀ ਕਰਦੇ ਆ ਦੋਨੇ, ਨੂੰਹ ਪੋਤੀ ਇਹੀ ਬਣਾਉਂਦੇ ਆ, ਇਹੀ ਮੈਨੂੰ ਤਾਂ ਬਣਾ ਕੇ ਤਿਆਰ ਕਰਦੇ ਆ। ਮੈਂ ਤਾਂ ਇੱਕ ਬੋਲਣ ਵਾਲਾ ਖਜ਼ਾਨਾ ਇਹਨਾਂ ਕੋਲੇ, ਇਹ ਖਜ਼ਾਨੇ ਦਾ ਜਿੰਨਾ ਮਰਜ਼ੀ ਇਹ ਫਾਇਦਾ ਉਠਾ ਲੈਣ, ਇਹ ਇਹਨਾਂ ਦੀ ਮਰਜ਼ੀ ਆ ਗਈ, ਬੋਲੀ ਜਾਣਾ। ਉਹਨੂੰ ਵੀ ਭਾਈ ਕਰਤਾਰ ਸਿੰਘ ਸੁਖਦੀਪ ਕੌਰ ਨੂੰ ਤੁਸੀਂ ਥੋੜ੍ਹਾ ਜਿਹਾ ਹੰਗਾਰਾ ਦਿਓ, ਬੱਚਿਆਂ ਨੂੰ ਉਤਸ਼ਾਹ ਮਿਲੇ। ਉਹ ਮੇਰੇ ਇਸੇ ਚੈਨਲ ਦੇ ਮਾਧਿਅਮ ਰਾਹੀਂ ਅਗਰ ਉਹਦੀਆਂ ਵੀਡੀਓ ਵੀ ਚਲਾਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆ ਜਾਈਏ ਆਪਣੇ ਟੌਪਿਕ ਤੇ। ਤਾਜ਼ੇ ਪਸ਼ੂ ਗਾਂ ਹੋਵੇ ਜਾਂ ਮੱਝ, ਆਪਾਂ ਕਿਵੇਂ ਦੁੱਧ ਵਧਾਉਣਾ ਹੈ, ਉਹਨੂੰ ਆਪਾਂ ਕਿਵੇਂ ਦੁੱਧ ਵਧਾ ਸਕਦੇ ਆਂਗੇ। ਜਿਵੇਂ ਆਪਾਂ 300 ਗ੍ਰਾਮ ਆਪਾਂ ਗੁਲਕੰਦ ਲੈ ਲਈਏ, 300 ਗ੍ਰਾਮ ਆਪਾਂ ਗੁਲਕੰਦ ਲੈ ਲਈਏ। ਉਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਆਪਾਂ 50 ਗ੍ਰਾਮ ਹਲਦੀ ਪਾ ਲੈਣੀ ਹੈਗੀ, ਹਲਦੀ ਪਾ ਲੈਣੀ ਆ। ਉਹਦੇ ਵਿੱਚ ਆਪਾਂ 50 ਗ੍ਰਾਮ ਜੀਰਾ ਪਾ ਲੈਣਾ ਹੈਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਕਾਹੂ ਜੀਰਾ। ਚੌਥੀ ਆਈਟਮ ਪਾ ਲੈਣੀ ਆ 50 ਗ੍ਰਾਮ ਆਪਾਂ ਸਤਾਵਰ ਪਾ ਲੈਣੀ ਆ। ਇਹਨਾਂ ਨੂੰ ਸਾਰਿਆਂ ਨੂੰ ਭਾਈ ਪੂਰਾ ਕਾੜ੍ਹੇ ਦੇ ਰੂਪ ਦੇ ਵਿੱਚ ਬਣਾ ਕੇ ਉਬਾਲ ਕੇ ਦੇ ਸਕਦੇ ਹਾਂ ਆਪਾਂ। ਹੁਣ ਗਰਮੀ ਚਲੀ ਗਈ ਆ, ਕੋਈ ਜ਼ਿਆਦਾ ਗਰਮੀ ਨਹੀਂ ਆ, ਇੰਨੀ ਕੁ ਗਰਮੀ ਦੇ ਵਿੱਚ ਤਾਂ ਕੋਈ ਇਹ ਕਾੜ੍ਹਾ ਦਿੱਤਾ ਵਾ ਕੋਈ ਨੁਕਸਾਨ ਨਹੀਂ ਕਰਦਾ। ਇਹ ਤਾਂ ਭਾਵੇਂ ਜਦੋਂ ਤੁਰਤ ਪਸ਼ੂ ਤੁਹਾਡਾ ਸੂ ਪਿਆ, ਤੁਸੀਂ ਤੁਰਤ ਹੀ ਦੇ ਸਕਦੇ ਹੋ। ਇੱਕ ਜਦੋਂ ਤੁਹਾਡਾ ਪਸ਼ੂ ਤੁਰਤ ਸੂ ਪੈਂਦਾ, ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ, ਇੱਕ ਤਾਂ ਆਪਾਂ ਉਹਨੂੰ ਨੂਣ ਪਾ ਕੇ ਪਾਣੀ ਪਿਆਉਣਾ ਹੈਗਾ, ਜਿੰਨਾ ਮਰਜ਼ੀ ਰੱਜ ਕੇ ਪੀ ਲੇ। ਇੱਕ ਬੱਚਾ, ਬੱਛਾ ਹੈ ਜਾਂ ਉਹ ਬੱਛੀ ਆ, ਉਹਨੂੰ 1 ਘੰਟੇ ਦੇ ਵਿੱਚ ਤੁਸੀਂ ਉਹਦਾ ਦੁੱਧ ਜ਼ਰੂਰ ਪਿਲਾਓ। ਜਦੋਂ ਤੁਸੀਂ ਉਹਦਾ ਦੁੱਧ ਪਿਆਓਗੇ, ਉਹਦੇ ਹਾਰਮੋਨ ਆਪੇ ਚੱਲ ਪੈਂਦੇ ਆ। ਜਦੋਂ ਹਾਰਮੋਨ ਚੱਲਣਗੇ ਤੇ ਜੇਰ ਨਾਲ ਦੀ ਨਾਲ ਰਿਸ਼ਕ ਜੂਗੀ। ਉਹਦਾ ਅੰਦਰ ਖਾਲੀ ਹੋਇਆ ਹੁੰਦਾ ਹੈਗਾ ਤੇ ਜਦੋਂ ਆਪਾਂ ਉਹਨੂੰ ਪਾਣੀ ਪਿਆ ਦਿਆਂਗੇ ਤੇ ਨਾਲ ਦੀ ਨਾਲ ਜੇਰ ਵੀ ਪੈ ਜੂ। ਇਹ ਜਿਹੜਾ ਆਪਣਾ ਕਾੜਾ ਹੈਗਾ, ਉਹਦੇ ਵਿੱਚ ਆਪਾਂ ਪਾਇਆ ਹੈਗਾ, ਹਲਦੀ ਪਾਈ ਹੈਗੀ, ਜੀਰਾ ਪਾਇਆ ਹੈਗਾ, ਸਤਾਵਰ ਪਾਇਆ, ਗਲਕੰਦ ਪਾਈ ਆ। ਇਹ ਚਾਰੇ ਚੀਜ਼ਾਂ ਨੇ ਕੀ ਕਰਨਾ ਹੈ? ਜਿੰਨਾ ਗੰਦਮੰਦ ਹੋਊਗਾ ਬਾਹਰ ਕੱਢ ਦੇਣਾ ਹੈ। ਜਿੰਨੀ ਗਰਮੈਸ਼ ਹੋਊਗੀ ਸਾਰੀ ਉਹਨੇ ਬਾਹਰ ਕੱਢ ਦੇਣੀ ਆ। ਇਹ ਕਾੜਾ ਤੁਸੀਂ 1 ਘੰਟੇ ਦੇ ਵਿੱਚ ਵੀ ਦੇ ਸਕਦੇ ਹੋਗੇ, ਕੋਈ ਹਰਜ ਵਾਲੀ ਗੱਲ ਨਹੀਂ। ਇਹਨੂੰ ਤੁਸੀਂ 5 ਜਾਂ 7 ਕਾੜੇ ਦਿਓ ਮੇਰੇ ਵੀਰ, ਤੇ ਬਿਲਕੁਲ ਓਕੇ ਹੋ ਜੂ। ਇੱਕ ਨੋਟ ਮੇਰਾ ਇਹ ਜ਼ਰੂਰ ਕਰ ਲਓ, ਜਿਹੜੇ ਪਸ਼ੂ ਦੇ ਭਾਰ ਪੈਂਦਾ ਹੈ, ਗਾਂ ਹੋਵੇ ਜਾਂ ਮੱਝ, ਉਹਨੂੰ ਆਪਾਂ ਗਰਮ ਕਰਕੇ ਨਹੀਂ ਦੇਣਾ। ਮੈਂ ਵਿਸਤਾਰ ਦੇ ਵਿੱਚ ਦੱਸਦਾ ਹੁੰਦਾ ਵੀ ਕਿਹੜੇ ਪਸ਼ੂ ਨੂੰ ਕਿਵੇਂ ਦੇਣਾ, ਕਿਹੜੇ ਨੂੰ ਕਿਵੇਂ ਦੇਣਾ। ਉਹਨੂੰ ਆਪਾਂ ਵਿਸਤਾਰ ਦੇ ਵਿੱਚ ਦੱਸਦਾ ਮੈਂ। ਉਹਨੂੰ ਆਪਾਂ ਘੋਲ ਕੇ ਵੀ ਦੇ ਸਕਦੇ ਹਾਂ, ਤਾਂ ਵੀ ਓਨਾ ਕੰਮ ਕਰੂ। ਗਰਮ ਪਾਣੀ ਦੇ ਵਿੱਚ ਘੋਲ ਲਓ। ਇਹ ਆਪਾਂ ਚੀਜ਼ਾਂ ਲਈਆਂ ਹੈਗੀਆਂ, 50 ਗ੍ਰਾਮ ਆਪਾਂ ਹਲਦੀ ਲੈ ਲਓ, 50 ਗ੍ਰਾਮ ਹੀ ਸਤਾਵਰ ਲੈ ਲਓ ਤੇ ਜੀਰਾ 100 ਗ੍ਰਾਮ ਲੈ ਲਓ ਤੇ ਹਾਂ ਜਿਹੜਾ ਆਪਣੀ ਗਲਕੰਦ ਆ, ਗਲਕੰਦ 300 ਗ੍ਰਾਮ ਲੈ ਲਓ, 250 ਲੈ ਲਓ, 300 ਲੈ ਲਓ, ਪੈਕਟ ਇੰਨਾ ਕੀ ਪੈਕਟ ਆਉਂਦਾ ਭਾਈ, ਉਹ ਇੱਕ ਪੈਕਟ ਵੱਢ ਕੇ 5-7 ਤੁਸੀਂ ਪਾਓ, ਨਾਲ ਦੀ ਨਾਲ ਦੁੱਧ ਚੱਲ ਪੂਗਾ। ਉਹ ਤੁਸੀਂ 1 ਘੰਟੇ ਦੇ ਵਿੱਚ ਹੀ ਦੇ ਸਕਦੇ ਹੋ। ਅਗਰ ਤੁਸੀਂ ਇਹ ਮੇਰਾ ਤਜਰਬਾ ਕਰਕੇ ਵੇਖ ਲਓ, ਅਗਰ ਜੇਰ ਤੁਹਾਡੀ ਨਹੀਂ ਪਈ ਆ ਤਾਂ ਤੁਸੀਂ ਇਹ ਕਾੜਾ ਦੇ ਦਿਓ, ਨਾਲੇ ਤਾਂ ਉਹਦੇ ਨਾਲ ਜੇਰ ਪੈ ਜੂਗੀ ਤੁਹਾਡੀ। ਨਾਲੇ ਫਿਰ ਕੀ ਕਰਨਾ ਹੈਗਾ ਆਪਾਂ, ਇੱਕ ਕੰਮ ਇਹ ਕਰਨਾ ਹੈਗਾ, ਪਾਣੀ ਪਸ਼ੂ ਨੂੰ ਪਿਆ ਦਿਓ ਪਹਿਲਾਂ, ਇੱਕ ਪਾਣੀ ਪਿਆ ਦਿਓ ਪਸ਼ੂ ਨੂੰ। ਇੱਕ ਕੀ ਕਰਨਾ ਹੈਗਾ, ਇੱਕ ਉਹਦੇ ਨਾਲ ਜਦੋਂ ਬੱਚਾ ਬੱਚੀ ਆ ਕੋਈ ਵੀ, 1 ਘੰਟੇ ਦੇ ਵਿੱਚ ਵਿੱਚ ਮਿਹਨਤ ਕਰਕੇ ਉਹਨੂੰ ਦੁੱਧ ਪਿਲਾ ਦਿਓ ਉਹਦੇ ਬੌਲੀ ਵਾਲਾ, ਜਿੰਨਾ ਪੀ ਲੇ ਰੱਜ ਕੇ। ਅਗਰ ਬੌਲੀ ਵਾਲਾ ਦੁੱਧ ਪਿਆਉਂਗੇ, ਪਸ਼ੂ ਦੇ ਹਾਰਮੋਨ ਚੱਲ ਪੈਣਗੇ ਔਰ ਜਦੋਂ ਹਾਰਮੋਨ ਚੱਲ ਪੈਂਦੇ ਆ ਭਾਈ, ਜੇਰ ਵੀ ਆਪਣੀ ਜਗ੍ਹਾ ਛੱਡ ਕੇ ਵਾਪਸ ਨਾਲ ਦੀ ਨਾਲ ਗਿਰਾ ਦੂਗੀ। ਜਦੋਂ ਤੁਸੀਂ ਦੁੱਧ ਕੱਢ ਲਿਆ ਉਹਦਾ ਪਸ਼ੂ ਦਾ, ਪਸ਼ੂ ਹੌਲਾ ਹੋ ਜਾਂਦਾ। ਪਸ਼ੂ ਜਦੋਂ ਬੈਠੂਗਾ, ਬਹਿ ਕੇ ਨਾਲ ਦੀ ਨਾਲ ਭਾਈ ਜੇਰ ਚੱਲ ਪਊਗੀ। ਇਹ ਸੀਗਾ ਅੱਜ ਦਾ ਆਪਣਾ, ਦੋ ਕੰਮ ਕਰਦੀ ਆ ਇਹ ਅੱਜ ਦਾ ਕਾੜਾ, ਨਾਲੇ ਤਾਂ ਇਹ ਜੇਰ ਪਾਊਗੀ, ਨਾਲੇ ਪਸ਼ੂ ਨੂੰ ਐਨਰਜੀ ਦੇਊਗੀ, ਨਾਲੇ ਪਸ਼ੂ ਤੁਹਾਡਾ ਦੁੱਧ ਤੇ ਜਲਦੀ ਆਊਗਾ, ਨਾਲੇ ਪਸ਼ੂ ਦਾ ਸਟਾ ਹੋਊਗਾ। ਨਾਲੇ ਜਿਹੜੀ ਇਹ ਹਲਦੀ ਆਪਣਾ ਵਗੈਰਾ ਇਹ ਚੀਜ਼ਾਂ ਨਾ, ਗਲਕੰਦ ਹਲਦੀ ਦੋ ਭਰਪੂਰ ਚੀਜ਼ਾਂ ਹੈ। ਇਹ ਤਾਂ ਇੰਨੀਆਂ ਵਧੀਆ ਚੀਜ਼ਾਂ, ਗੁਣਾਕਾਰੀ ਚੀਜ਼ਾਂ ਹੈਗੀਆਂ ਇਹ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਗਲਕੰਦ ਤੇ ਵੀ ਬਣਾ ਕੇ ਦਿਖਾਊਂਗਾ, ਉਹ ਤੁਹਾਨੂੰ ਫਿਰ ਉਹਦੇ ਬਾਰੇ ਬਾਅਦ ਦੇ ਵਿੱਚ ਦੱਸੂੰਗਾ ਕਿੰਨੀ ਗੁਣਾਕਾਰੀ ਚੀਜ਼ ਹੈਗੀ ਇਹ। ਤੁਸੀਂ ਮੇਰਾ ਕਾੜਾ ਚਾਰ ਚੀਜ਼ਾਂ ਦਾ ਦਿਓ, ਤੇ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ, ਬਹੁਤ ਵਧੀਆ ਸਫੀਸ਼ੈਂਟ। ਜਿਵੇਂ ਹੁਣ ਭਾਦੋਂ ਦਾ ਮਹੀਨਾ ਚੱਲ ਰਿਹਾ ਹੈ, ਹੁਮਸ ਬਹੁਤ ਜ਼ਿਆਦਾ ਹੈਗੀ, ਕਿਤੇ ਗਰਮੀ ਹੋ ਜਾਂਦੀ ਹੈ, ਕਿਤੇ ਸਰਦੀ ਹੋ ਜਾਂਦੀ ਹੈਗੀ। ਇਹ ਮਹੀਨੇ ਦੇ ਵਿੱਚ ਪਸ਼ੂ ਜਿੰਨੇ ਵੀ ਆਪਾਂ 20 ਲੀਟਰ ਵਾਲੀ ਲਿਆ ਗਏ, ਕੋਈ ਭਾਈ 20 ਲੀਟਰ ਮੈਂਹ ਗਾਂ ਦੁੱਧ ਨਹੀਂ ਦੇ ਰਹੀਗੀ ਹੁਣ। ਹੁਣ ਆ ਗਰਮੀ ਦੇ ਵਿੱਚ 20 ਲੀਟਰ ਵਾਲੀਆਂ ਵੀ 14-15 ਤੇ ਖੜੀਆਂ ਹੈਗੀਆਂ। ਉਹ ਫਿਰ ਹਰੇਕ ਬੰਦਾ ਪੁੱਛਦਾ, ਬਾਈ ਜੀ ਕੀ ਦੇਗੇ ਉਹਨੂੰ? ਕੋਈ ਜਿਹੜੇ ਮੁਤਾਬਕ ਪਸ਼ੂ ਮੁਤਾਬਕ ਵੇਖ ਕੇ ਉਸ ਤਰ੍ਹਾਂ ਦੇ ਕਾੜ੍ਹੇ ਦੱਸੀਦੇ ਆ ਭਾਈ। ਗੱਲ ਇਹ ਚੀਜ਼ ਦੀ ਹੈਗੀ। ਇਹ ਆਪਾਂ ਜਿਹੜੀ ਅੱਜ ਦੀ ਵੀਡੀਓ ਬਣਾਈ ਆ ਦੁੱਧ ਵਧਾਉਣ ਤੇ, ਤੇ ਆਪਾਂ ਪਸ਼ੂ ਦੀ ਡਿਲੀਵਰੀ ਵੇਲੇ ਦੇਣਾ ਤੇ ਜਾਂਚ ਸਾਵਧਾਨੀਆਂ, ਤੁਹਾਨੂੰ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਇਸ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਦੱਸਤੀਆਂ। ਜਿਵੇਂ ਕਿ ਪਿਛਲੇ ਹਫਤੇ ਆਪਾਂ ਤੁਹਾਨੂੰ ਵੀਡੀਓ ਤਾਂ ਪਾਈਆਂ, ਤੁਹਾਡੇ ਸਵਾਲ ਜਵਾਬ ਨਹੀਂ ਕੀਤੇ ਗਏ। ਉਹ ਇੱਕ ਜਿਵੇਂ ਨਵਾਂ ਚੈਨਲ ਇਹ ਬੱਚਿਆਂ ਨੇ ਬਣਾਇਆ ਸੀਗਾ, ਕਰਤਾਰ ਸਿੰਘ, ਸੁਖਦੀਪ ਕੌਰ, ਇਹ ਘੁੰਮਣ ਗਏ ਵੇ ਸੀਗੇ ਭਾਈ ਇੱਧਰ ਆਪਣੇ ਹਿਮਾਚਲ ਅੰਨੀ, ਮੈਨੂੰ ਤਾਂ ਉਹ ਕਹਿਣਾ ਨਹੀਂ ਆਉਂਦਾਗਾ, ਨਾਰਕੰਡਾ ਤੇ ਆਹ ਸਥਿਤੀ ਸੁਤੀ ਪਤਾ ਨਹੀਂ ਕੀ ਸ਼ਹਿਰ ਆ ਇਹੋ ਜਿਹੇ, ਇਹ ਏਰੀਏ ਦੇ ਵਿੱਚ ਗਏ ਸੀਗੇ ਜਿੱਥੇ ਆਪਣੇ ਬਹੁਤ ਜ਼ਿਆਦੇ ਜਿੰਨਾ ਆਪਣਾ ਸਿਓ ਆਉਂਦਾ, ਉਹ ਸਿਓ ਦੀ ਖੇਤੀ ਕਰਦੇ ਆ, ਉਹ ਏਰੀਆ ਇਹ ਘੁੰਮਣ ਗਏ ਸੀ। ਹੁਣ ਦੀ ਇੱਕ ਸਮੱਸਿਆ ਬਹੁਤ ਵੱਡੀ ਆ ਗਈ ਭਾਈ, ਮੇਰੇ ਕੋਲੇ ਏਰੀਆ ਵੱਧ ਗਿਆ ਬਹੁਤ ਜ਼ਿਆਦੇ, ਮੈਂ ਆ ਬੰਦਾ ਇਕੱਲਾ, 61 ਸਾਲ ਮੇਰੀ ਉਮਰ ਆ, ਮੈਨੂੰ 12 ਵਜੇ ਵੀ, 1 ਵਜੇ ਵੀ, 2 ਵਜੇ ਵੀ ਨਾ ਸੌਣ ਦਾ ਟਾਈਮ, ਨਾ ਰੋਟੀ ਦਾ, ਨਾ ਮੋਟਰਸਾਈਕਲ ਦਾ। ਉਹ ਮੇਰੀ ਤੋਬਾ ਹੋ ਗਈ, ਮੈਂ ਥੋਥੋਂ ਮਾਫੀ ਚਾਹੁੰਦਾ ਹੈਗਾ। ਉਹ ਤਾਂ ਹਰ ਟਾਈਮ ਹੀ ਟੂੰ ਟੂੰ ਹੀ ਕਰੀ ਜਾਂਦਾ ਭਾਈ, ਟੂੰ ਟੂੰ। ਉਹਦੇ ਤੇ ਮੈਂ 6 ਤੋਂ 2, 6 ਤੋਂ 8 ਟਾਈਮ ਦਿੱਤਾ ਸੁਬਾਹ ਸ਼ਾਮ ਦਾ। ਕੋਈ ਮੇਰਾ ਵੀਰ ਉਹ ਸਮੇਂ 'ਚ ਨਹੀਂ ਕਰਦਾ, ਰਾਤ ਨੂੰ 11 ਵਜੇ ਤੋਂ 11:30 ਤੱਕ ਮੈਨੂੰ ਫੋਨ ਆਉਂਦੇ ਆ। ਮੈਂ ਮਾਫੀ ਚਾਹੁੰਦਾ, ਉਹ ਮੈਨੂੰ ਮੇਰੀ ਮਜਬੂਰੀ ਸਮਝ ਲਓ ਬਜ਼ੁਰਗ ਬੰਦੇ ਦੀ, ਤਾਂ ਕਰਕੇ ਮੈਨੂੰ ਬੰਦ ਕਰਨਾ ਪਿਆ। 99 ਵਾਲਿਆ, 88 ਵਾਲੇ ਤੇ ਤੁਸੀਂ ਭਾਈ ਕਮੈਂਟ ਕਰੋ, ਉਹਦੇ ਮੈਂ ਜਵਾਬ ਦੇਊਂਗਾ। ਉਹਦੀ ਥਾਂ ਤੇ ਬੰਦ ਕਰਨ ਤੇ ਮੈਂ ਤੁਹਾਨੂੰ ਹਫਤੇ 'ਚ 2 ਦਿਨ ਦੇਊਂਗਾ, ਜਿਵੇਂ ਇੱਕ ਬੁੱਧਵਾਰ ਰੱਖ ਲਿਆ ਤੇ ਇੱਕ ਆਪਾਂ ਰੱਖ ਲਿਆ ਐਤਵਾਰ, ਉਹਦੇ ਤੁਹਾਨੂੰ ਸਾਰੇ ਜਵਾਬ ਦੇਊਂ। ਅੱਜ ਦੀ ਵੀਡੀਓ ਬਣਾਉਣ ਤੇ ਆਪਾਂ ਦੁੱਧ ਵਧਾਉਣਾ ਤੇ ਜਿਵੇਂ ਜੇਰ ਦਾ ਸਟਾਕ ਕਰਨਾ ਜਾਂ ਪਸ਼ੂ ਦੀ ਸਾਂਭ ਸੰਭਾਲ ਕਰਨੀ, ਇਹਦੇ ਬਾਰੇ ਇਸ ਵੀਡੀਓ ਦੇ ਵਿਸਤਾਰ ਦੇ ਵਿੱਚ ਦੱਸਿਆ। Gurlabh Singh Bathinda ਨੂੰ ਬਹੁਤ ਪਿਆਰ ਕਰਦੇ ਹੋ। ਇੱਕ ਤੁਹਾਨੂੰ ਨਵੇਂ ਚੈਨਲ ਤੇ ਦੱਸਿਆ, ਉਹ ਟੂਰ ਤੇ ਬੱਚੇ ਗਏ ਸੀ, ਤੁਸੀਂ ਉਹ ਮੇਰੇ ਬੱਚਿਆਂ ਦਾ ਵੇਖ ਸਕਦੇ ਹੋ। ਜਿਵੇਂ ਇਹ ਮੇਰੀ ਮਦਦ ਕਰਦੇ ਆ ਭਾਈ, ਤੁਹਾਡੇ ਤੱਕ ਪਹੁੰਚਾਇਆ ਮੈਨੂੰ ਇਹ ਬੱਚਿਆਂ ਨੇ ਮੇਰਿਆਂ ਨੇ, ਕਰਤਾਰ ਸਿੰਘ ਨੇ ਪਹੁੰਚਾਇਆ ਮੈਨੂੰ, ਮੇਰੀ ਲੜਕੀ ਦਾ ਵੀ ਪੂਰਾ ਯੋਗਦਾਨ ਆ, ਨੂੰਹ ਦਾ ਮੇਰੀ ਦਾ, ਔਰ ਸਾਰੇ ਪਰਿਵਾਰ ਨੇ ਮਿਲ ਕੇ ਮੇਰੇ ਵਾਸਤੇ ਵੀਡੀਓ ਬਣਾਉਂਦੇ ਆ, ਤੁਹਾਡੇ ਵਾਸਤੇ ਮੈਂ ਬਣਾਉਣਾ ਹੈ। ਕਿਉਂ ਮੈਂ ਤਾਂ ਭਾਈ ਅਨਪੜ੍ਹ ਬੰਦਾ, ਮੈਨੂੰ ਤਾਂ ਨਹੀਂ ਪਤਾ ਵੀਡੀਓ ਬਣਾਉਣ ਦਾ। ਇਹ ਮੈਨੂੰ ਤੁਹਾਡੇ ਤੱਕ ਜਰੀਆ ਪਹੁੰਚਾਉਣ ਦਾ ਇਹੀ ਮੇਰੇ ਬੇਟੇ ਦਾ ਹੈਗਾ, ਇਹਦਾ ਵੀ ਨਾਲ ਫੋਲੋ ਕਰੋ। ਤੇ ਅੱਜ ਦੀ ਵੀਡੀਓ ਤੁਹਾਨੂੰ ਦੇ ਜਾਣਕਾਰੀ ਦਿੱਤੀ ਦੁੱਧ ਬਾਰੇ, ਸਮਾਨ ਦੱਸਿਆ ਕੀ ਕੀ ਆਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।